ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਕਿਤੇ ਵਿਚਾਰ ਸੁਣ ਰਿਹਾ ਸੀ, ਬਹੁਤ ਹੀ ਵਧੀਆ ਵਿਚਾਰ ਆ। ਉਹ ਕਹਿੰਦੇ ਵੀ ਇੱਕ ਵਾਰੀ ਕੋਈ ਇਨਸਾਨ ਜਿਹੜਾ ਸੀ, ਉਹ ਬਨਾਰਸ ਦੀ ਧਰਤੀ ਤੇ ਗਿਆ ਤੇ ਜਦੋਂ ਉਹ ਬਨਾਰਸ ਦੇ ਸਟੇਸ਼ਨ ਤੋਂ ਟ੍ਰੇਨ ਤੋਂ ਉਤਰਿਆ ਤਾਂ ਉਹਦੇ ਆਸੇ-ਪਾਸੇ ਕੋਈ ਸੱਜਣ ਜਿੱਦਾਂ ਆ ਹੀ ਜਾਂਦੇ ਨੇ ਲੋਕ, ਜਿਹਨੂੰ ਕਹਿ ਸਕਦੇ ਕੋਈ ਠੱਗ ਕਹਿ ਲਓ, ਠੱਗਣ ਵਾਲਾ। ਉਹ ਇੱਕ ਕੋਈ ਲੜਕਾ ਆ ਗਿਆ, ਉਹਨੂੰ ਕਹਿੰਦਾ ਕਿ ਤੁਸੀਂ ਮੇਰੇ ਮਾਮਾ ਜੀ ਹੋ, ਤੇ ਆਪਣੇ ਆਪ ਨੂੰ ਮੁੰਨਾ ਕਹਿ ਰਿਹਾ ਕਿ ਮੈਂ ਤੇਰਾ ਮੁੰਨਾ ਮਾਮਾ। ਹੁਣ ਹੋਇਆ ਕੀ ਇਹ ਕਿ ਉਹ ਕਹਿੰਦਾ ਵੀ ਮੈਂ ਤਾਂ ਤੈਨੂੰ ਜਾਣਦਾ ਨਹੀਂ, ਵੀ ਤੂੰ ਕਿੱਥੋਂ ਮੇਰਾ ਮੁੰਨਾ ਬਣ ਗਿਆ ਤੇ ਮੈਂ ਤੇਰਾ ਮਾਮਾ ਕਿੱਥੋਂ ਬਣ ਗਿਆ। ਉਹ ਕਰਦੇ ਕਰਦੇ ਚਲੋ ਉਹਨੇ ਮੰਨ ਲਿਆ ਤੇ ਉਹਨਾਂ ਨੇ ਮਤਲਬ ਬਨਾਰਸ ਦੇ ਵਿੱਚ ਕਾਫੀ ਜਿਹੜੇ ਇਲਾਕੇ ਘੁੰਮੇ। ਘੁੰਮਣ ਤੋਂ ਬਾਅਦ ਆਖਰ ਵਿੱਚ ਉਹ ਕਹਿੰਦਾ ਕਿ ਚਲੋ ਆਪਾਂ ਹੁਣ ਕਿਸੇ ਘਾਟ ਤੇ ਚੱਲ ਕੇ ਇਸ਼ਨਾਨ ਕਰਦੇ ਹਾਂ। ਜਿੱਥੇ ਘਾਟ ਤੇ ਇਸ਼ਨਾਨ ਕਰਨ ਗਏ ਤੇ ਉੱਥੇ ਹੁਣ ਮਾਮਾ ਜੀ ਤੇ ਜਿਹੜੇ ਸੀ ਉਹ ਇਸ਼ਨਾਨ ਪਾਣੀ ਕਰਨ ਚੱਲ ਗਏ ਵਿੱਚ, ਜਿਹੜਾ ਮੁੰਨਾ ਬਾਹਰ ਸੀ, ਉਹ ਜਿੰਨੇ ਉਹਦੇ ਕੱਪੜੇ ਸੀ ਸਾਰੇ, ਉਹ ਬਾਹਰ ਸਮਾਨ ਵੀ ਪਿਆ ਸੀ, ਪੈਸੇ ਵੀ ਪਏ ਸੀ ਤੇ ਮੁੰਨਾ ਲੈ ਕੇ ਹੋ ਗਿਆ ਫਰਾਰ। ਹੁਣ ਜਦੋਂ ਇਸ਼ਨਾਨ ਕਰਕੇ ਬਾਹਰ ਆਇਆ ਤੇ ਉਹ ਹੁਣ ਲੱਭੇ ਵੀ ਮੁੰਨਾ ਕਿੱਥੇ ਹੈ। ਲੋਕਾਂ ਨੂੰ ਪੁੱਛਦਾ ਕਿ ਹਾਂ ਬਈ ਮੁੰਨਾ ਕਿੱਥੇ ਗਿਆ, ਮੁੰਨਾ ਕਿੱਥੇ ਆ? ਉਹ ਕਹਿੰਦੇ ਕਿਹੜਾ ਮੁੰਨਾ? ਉਹ ਕਹਿੰਦਾ ਉਹੀ ਮਾਮੇ ਦਾ ਮੁੰਨਾ ਜਿਹੜਾ ਆ। ਹੁਣ ਇਹਦੇ ਵਿੱਚ ਇੱਕ ਸਿੱਖਿਆ ਇਹ ਮਿਲਦੀ ਕਿ ਜਿਹੜੀਆਂ ਅੱਜ ਕੱਲ੍ਹ ਇਲੈਕਸ਼ਨਾਂ ਵੋਟਾਂ ਹੁੰਦੀਆਂ ਆ, ਉਹ ਲੀਡਰ ਸਾਹਿਬਾਨ ਵੀ ਇੱਦਾਂ ਹੀ ਕਰਦੇ ਆ ਕਿ ਜਦੋਂ ਵੋਟਾਂ ਹੁੰਦੀਆਂ ਉਦੋਂ ਤੇ ਉਹਨਾਂ ਦਿਨਾਂ ਦੇ ਵਿੱਚ ਆ ਕੇ ਤੁਹਾਨੂੰ ਕਹਿਣਗੇ ਕਿ ਮੈਂ ਤੇਰਾ ਚਾਚਾ ਲੱਗਦਾ, ਪੈਰੀਂ ਹੱਥ ਲਾਉਣਗੇ, ਸਭ ਕੁਝ ਕਰਦੇ ਆ ਉਹ। ਤੇ ਜਦੋਂ 5 ਸਾਲ ਵੋਟਾਂ ਪੈ ਜਾਂਦੀਆਂ ਨੇ, ਵੋਟਾਂ ਤੋਂ ਬਾਅਦ ਉਹ ਤੁਹਾਨੂੰ ਨਜ਼ਰ ਨਹੀਂ ਆਉਂਦੇ ਤੇ ਲੋਕ ਫਿਰ ਇੱਦਾਂ ਹੀ ਘੁੰਮੀ ਫਿਰਦੇ, ਉਹਨਾਂ ਪਿੱਛੇ ਘੁੰਮਦੇ ਆ। ਇਹਦਾ ਮਤਲਬ ਇਹੀ ਹੈ ਕਿ ਜਦੋਂ ਵੀ ਆਪਾਂ ਵੋਟ ਪਾਉਣੀ ਹੈ ਤੇ ਉਹ ਵੋਟ ਦਾ ਅਧਿਕਾਰ ਜਿਹੜਾ ਆ, ਉਹਨੂੰ ਅਸੀਂ ਵਧੀਆ ਤਰੀਕੇ ਨਾਲ ਵਰਤੀਏ ਤੇ ਸਹੀ ਤੇ ਅੱਛੇ ਇਨਸਾਨ ਨੂੰ ਵੋਟ ਪਾਈਏ। ਤੇ ਬਹੁਤ ਬਹੁਤ ਧੰਨਵਾਦ। ਵਿਚਾਰ ਕਿਸ ਤਰ੍ਹਾਂ ਦਾ ਲੱਗਾ, ਜਰੂਰ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ